Sruishty Mann ਜਿਹੜੀ ਵੀ ਆ, ਤੂੰ ਅੱਜ ਅਰਦਾਸ ਕਰ ਲਾ ਫਤਿਹਗੜ੍ਹ ਸਾਹਿਬ ਦਾ ਨਾਮ ਲੈ ਕੇ, ਇਹ ਸਾਡੇ ਏਰੀਏ 'ਚ ਹੀ ਐਂਟਰ ਹੋ ਗਿਆ, ਤੇਰੇ ਗੋਲੀ ਵੱਜੂ।
ਆ ਦੱਲੇ ਦਾ ਘਰ।
ਆ ਜੇ।
ਫੁੱਦੂ ਬੰਦੇ ਆ, ਦੇਖ ਲਓ। ਘਰੇ ਜਾ ਕੇ ਆਏ ਹੋ ਸਾਲਿਓ, ਚਾਹ ਚੂ ਪੀ ਆਉਂਦੇ, ਪੰਜ ਮਿੰਟ ਜੇ ਰੁੱਕ ਕੇ ਆਏ ਹੋ ਘਰੇ ਹੈ। ਆਹ ਹਰਕਤਾਂ ਕਰਕੇ ਹੀ ਤਾਂ ਤੁਹਾਡੇ ਡੰਡਾ ਫਿਰਨਾ ਹੈ। ਤੁਹਾਨੂੰ ਨਾਲੇ ਪਤਾ ਤੁਹਾਡਾ ਬੁੜਾ ਦਿੱਲੀ ਆ।
ਉੱਥੇ ਕੀ
ਪ੍ਰੇਮ ਢਿੱਲੋਂ ਦੇ ਉਸਦੇ ਜਿਗਰੀ ਦੋਸਤ arsh bal ਨੂੰ ਬਹੁਤ ਗਲਤ ਬੋਲਿਆ Manpreet manna। ਬੀਤੇ ਦਿਨ ਹੀ ਕੁਝ ਕੁ ਸਟੋਰੀਆਂ ਸ਼ੇਅਰ ਕੀਤੀਆਂ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ Manpreet ਮੰਨੇ ਨੇ, ਜਿਸ ਦੇ ਵਿੱਚ ਕਿਹਾ ਕਿ arsh bal ਆ ਜਿਹੜਾ ਕਿ ਉਹ ਪ੍ਰੇਮ ਢਿੱਲੋਂ ਦਾ ਖੱਬਾ ਡੈਸ਼ ਆਗਾ। ਇੱਥੋਂ ਤੱਕ ਤਾਂ ਠੀਕ ਸੀਗਾ, ਪਰ ਜਦੋਂ Manpreet ਮੰਨੇ ਨੇ Sruishty Mann, ਜੋ arsh bal ਦੀ ਵਾਈਫ ਆ ਗਈ Sruishty Mann, ਉਸ ਨੂੰ ਬਹੁਤ ਗਲਤ ਬੋਲਿਆ, ਜੋ ਸਟੋਰੀ ਤੁਸੀਂ ਆਪਣੀ ਸਕਰੀਨ ਉੱਪਰ ਵੀ ਚੱਲਦੀ ਦੇਖ ਸਕਦੇ ਹੋ। ਇਸ ਤੋਂ ਬਾਅਦ arsh bal ਨੂੰ ਗੁੱਸਾ ਆ ਗਿਆ ਤੇ arsh bal ਆ ਜਿਹੜਾ ਕਿ ਸਿੱਧਾ Manpreet ਮੰਨੇ ਦੇ ਘਰ ਪਹੁੰਚ ਗਿਆ, ਕਿਉਂਕਿ Manpreet manna ਇੱਥੋਂ ਤੱਕ ਵੀ ਕਹਿੰਦਾ ਪਿਆ ਸੀਗਾ ਕਿ ਤੁਸੀਂ ਮੇਰੇ ਪਿੰਡ ਦੇ ਵਿੱਚ ਐਂਟਰ ਕਰਕੇ ਦਿਖਾ ਦੇਵੋ, ਮੈਂ ਤੁਹਾਡੇ ਮੱਥੇ ਦੇ ਵਿੱਚ ਗੋਲੀ ਮਾਰੂੰਗਾ। ਸੋ ਜਦੋਂ arsh bal ਉਸਦੇ ਘਰੇ ਗਿਆ ਤਾਂ ਉਸਦੇ ਬਾਪੂ ਦੁਆਰਾ ਕਿਹਾ ਗਿਆ ਕਿ ਮੇਰਾ ਪੁੱਤ Manpreet manna ਜਿਹੜਾ ਕਿ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ, ਉਸਦੀ ਦਵਾਈ ਚੱਲਦੀ ਪਈ ਹੈਗੀ। Manpreet manna ਜਿਹੜਾ ਕਿ ਉਹ ਸਿਰਫ ਇੱਕ ਫੇਮ ਲੈਣ ਵਾਸਤੇ ਪ੍ਰੇਮ ਢਿੱਲੋਂ ਤੇ arsh bal ਨੂੰ ਟਾਰਗੇਟ ਕਰਦਾ ਪਿਆ ਗਾ, ਲਗਾਤਾਰ ਸਟੋਰੀਆਂ ਪਾਉਂਦਾ ਪਿਆ ਗਾ ਤੇ ਉਧਰੋਂ ਪ੍ਰੇਮ ਢਿੱਲੋਂ ਦੁਆਰਾ ਵੀ ਇਸ ਨੂੰ ਕੋਈ Reply ਨਹੀਂ ਦਿੱਤਾ ਜਾ ਰਿਹਾ। Manpreet manna ਜਿਹੜਾ ਕਿ ਉਹ ਇਕੱਲਾ ਹੀ ਬੋਲਦਾ ਪਿਆ ਗਾ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।